ਲਓ ਜੀ, ਪਹਿਲੇ ਦਿਨ ਇਹ ਮੌਸਮ ਖੁੱਲਿਆ ਤਾਂ ਪਹਿਲੇ ਦਿਨ ਦੀ ਨ੍ਹੇਰੀ ਨੇ ਕੀ ਕਰਤਾ ਜੱਗੇ?
ਨੇਰੀ ਕਾਹਨੂੰ ਆਈ ਆ, ਭੂਤ ਭਾਤਾ ਕੋਈ ਯਾਰ।
ਲੈ ਹਾਂ ਰੋਟੀ ਕਿਆ ਹੈ?
ਹਾਂ ਭੂਤ ਆ ਇਹ। ਇਹਨੇ ਨੂਰੀ ਆਲੀ
ਲੈ ਵੈਸੇ ਅੱਜ ਦੱਖਣ ਚੱਲਦਾ ਜੱਗੇ, ਆਪਾਂ ਨੂੰ ਮਿਲ ਜੂਗਾ ਜੀ ਖਾਨ ਦੇਖਣੇ ਨੂੰ।
ਦੇਖਦੇ ਆ ਬੰਦਾ ਗੜਬੜ ਯਾਰ, ਰੁਕਾਵਟਾਂ ਹੀ ਆ ਰਹੀਆਂ ਰਾਹ।
ਬੰਦਾ ਬਾਈ ਕੰਮ ਖਰਾਬ ਕਰ ਗਿਆ, ਬੰਦਾ ਮਿਲ ਗਿਆ।
ਪ੍ਰਧਾਨ ਵੀ ਆ ਗਿਆ ਵਿੱਚ।
ਉਹ ਨ੍ਹੇਰੀ ਆ ਗਈ ਮੂਰੇ।
ਅੱਖ 'ਚ ਵੀ ਜਾ ਕੇ ਲੱਗ ਗਿਆ।
ਜੱਗੇ ਕਿਆ ਹੋਇਆ ਤੇਰੇ ਹਿਸਾਬ ਨਾਲ?
ਇਹਨੇ ਭੂਤ ਭਾਤ ਆਇਆ ਬਾਈ, ਨੇਰੀ ਤਾਂ ਆਈਓ ਨਹੀਂ।
ਰੋਟੀ ਚੱਲ ਚਲਾਓ, ਭੂਤ ਆਇਆ। ਜਿਹੜੇ ਹਿਸਾਬ ਨਾਲ ਗਿਰਿਆ ਵੀ ਪੁਰਾਣਾ ਦਰਖਤ ਲੱਗਦਾ।
ਆਦਾ ਬਾਈਆਂ ਨੇ ਰੋਡ ਜਿਹਾ ਚੱਲਦਾ ਕਰਿਆ ਕੰਮ ਖਤਰੇ ਵਾਲਾ ਲੜਦਾ ਸੇਵਕਾ।
ਹਾਂ
ਦੇਖ ਤਾਂ ਸਹੀ ਭੈਣ ਜੋ ਕਹਾ ਜਾ ਟਾਣਾ ਟੁੱਟ ਜਾ ਲੈ ਪਾੜ ਤਾਂ ਰੱਖ ਕੇ ਕੋਈ ਸੱਚ ਬਾਈ ਭੂਤ ਆ ਗਿਆ। ਟਰੱਕ ਟਰੱਕ ਫਸ ਗਿਆ ਕਹਿੰਦਾ।
ਕਿਆ ਕਹਿੰਦਾ? ਟਰੱਕ ਫਸ ਗਿਆ। ਫੇਰ ਬਾਈ ਅਸੀਂ ਤਿੰਨੇ ਗਲਤ ਹੈ, ਬਾਬੇ ਨੂੰ ਦੁਬਾਰਾ ਪੁੱਛ ਗਿਆ ਉਹ। ਦੇਖੇ ਸਪਰੇਅ ਕਰ ਦਿੰਦਾ ਸੀ,
ਕਰ ਦੂੰਗਾ ਥੋੜਾ ਜਿਹਾ ਮੈਂ ਬਹੁਤ ਤੇਜ਼ ਕਰਨੀ ਮੈਂ ਆਪਣੇ ਜਾਣੀ ਕਿਤੇ ਹੋਰ ਦੇ ਆ।
ਉਹ ਵੀ ਕੰਮ ਖਰਾਬ ਹੈ।
ਦਿਨ ਲੱਗਣ ਵਧੀਆ।
ਠੀਕ ਹੈ।
ਜਾਮਣ ਦੀ ਥਾਂ ਹੇਠਾਂ ਨੀ ਮੈਂ ਪੀੜਾ ਡਾਵਾਂ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਚੀ ਨੀ ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਬੈਠਾ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਬੈਠਾ ਨੀ, ਉਹ ਦਿਲ ਫੜ ਕੇ ਬੈਠਾ ਨੀ ਨਾਲੇ ਸ਼ਰਮਾਵਾਂ। ਤੇ ਨੀ ਤੂੰ ਸੂਲੀ ਉੱਤੇ, ਤੂੰ ਸੂਲੀ ਉੱਤੇ ਟੰਗ ਦਿੱਤੇ ਤਾਰੇ। ਉਹ ਸੂਟ ਪਟਿਆਲਾ ਤੇ ਪਰਾਂਦਾ ਲਾਲ ਰੰਗ ਦਾ, ਉਹ ਤੇਰਾ ਟੰਗਿਆ ਤਾਂ ਮੋਟੋ ਸੱਚੀ ਪਾਣੀ ਵੀ ਨੀ ਮੰਗਦਾ। ਉਹ ਸੂਟ ਪਟਿਆਲਾ ਤੇ ਤੇਰੇ ਨੰਗਿਆ ਤਾਂ ਮੋਟੋ, ਸੂਟ ਪਟਿਆਲਾ ਤੇ ਦਿਲ ਰੰਗਿਆ ਤਾਂ ਮੋਟੋ ਹੁਣ ਨੀ ਤੂੰ ਦਿਨਾਂ ਤੇ ਚਲਾਉਂਦੇ ਤਿੱਖੇ, ਹੋ ਤੇਰੇ ਇਸ਼ਕ ਚ ਘੁੰਮਦੇ ਮੁੰਡੇ ਚੰਡੀਗੜ੍ਹ ਸ਼ਹਿਰ ਦੇ। ਸਾਵਰਗਾ। ਸੁਣਿਆ ਸੁਣਿਆ ਤਾੜੀ ਮਾਰ ਕੇ ਦੱਸੋ। ਤੂੰ ਸੱਜਣਾ ਰੱਬ ਦੇ ਨਾਂ ਵਰਗਾ, ਤੇ ਆਉਂਦੇ ਜਾਂਦੇ ਸਾਹ ਵਰਗਾ। ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਤੈਨੂੰ ਪਾਉਣ ਲਈ ਅਸੀਂ ਵੇ ਸੱਜਣਾ, ਹੋ ਕਰ ਕੀ ਨਹੀਂ ਸਕਦੇ। ਹਾਏ ਓਏ ਤੇਰੇ ਬਿਨ ਮਰ ਤਾਂ ਸਕਦੇ ਆਂ, ਤੇਰੇ ਬਿਨ ਜੀ ਨਹੀਂ ਸਕਦੇ। ਓ ਮਾਤਾ ਰੱਬ ਦਾ ਰੂਪ ਹੈ ਦੂਜਾ,
ਮਾਤਾ ਰੱਬ ਦਾ ਰੂਪ ਹੈ ਦੂਜਾ, ਮਾਤਾ ਰੱਬ ਦਾ ਰੂਪ ਹੈ ਦੂਜਾ।
ਹੋ ਲੈਂਦੇ ਟੁੱਕ ਕਾਉ ਦੁਨੀਆ ਵਾਲਿਓ।
ਦੁਨੀਆ ਵਾਲਿਓ।
ਬੈਂਕਾਂ ਰੱਖਦਾ ਨੇ ਪੈਸਾ ਰੰਗ ਰੂਪ ਦਾ ਗੁਰੂ, ਉਹ ਜਿਹੜਾ ਕਰਦਾ ਗੁਮਾਨ ਰੱਬ ਤੋੜਦਾ ਜ਼ਰੂਰ। ਬੈਂਕਾਂ ਰੱਖਦਾ ਨੇ ਪੈਸੇ ਰੰਗ ਰੂਪ ਦਾ ਗੁਰੂ, ਜਿਹੜਾ ਕਰਦਾ ਗੁਮਾਨ ਰੱਬ ਤੋੜਦਾ ਜ਼ਰੂਰ।
ਜੱਗੇ ਆਪਣਾ ਮੋਟਰਸਾਈਕਲ ਹੈਗਾ
ਆਪਣਾ ਤਾਂ ਹੈਗਾ ਜੀ ਖਾਨ ਚੱਲਿਆ।
ਅਜੀ ਖਾਨ ਚੱਲਿਆ, ਰੌਣਕ ਲਾਤੀ ਰੀ ਅੱਜ, ਨਜ਼ਾਰਾ ਆਇਆ।
ਹਾਂ ਹਾਂ ਪੂਰਾ
ਅੱਜ ਤਾਂ ਜੱਗੇ ਨੇ ਪੂਰਾ ਲਾਈਵ ਸੁਣਿਆ।
ਜਾਮ ਲੱਗ ਗਿਆ ਮੂਰੇ
ਜੱਗੇ ਇੱਧਰ ਵੀ ਦੱਸ ਗਿਆ ਹੋ ਰਿਹਾ।
ਪੂਰੇ ਬਾਈ, ਹੁਣ ਜ਼ੋਰ ਫਰਕ ਹੋਣਾ। ਉਹਨੇ ਪੂਰੀ ਆਇਆ ਨਹੀਂ, ਮੁੱਕਰ ਗਿਆ ਅੱਜ ਪੂਰੀ।
ਹਾਂ
ਕੱਲ ਦਾ ਕਹਿਣ ਤਾਂ ਕੋਲ ਬੰਦਾ ਛੋਟਾ ਜਿਹਾ ਗੱਡੀ ਦੇ ਗੱਡੀ ਆ।
ਹਾਂ ਪਾਪਾ ਕਹਿੰਦਾ ਬੰਦਾ ਛੋਟਾ ਜਿਹਾ ਗੱਡੀ ਦੇ ਗੱਡੀ ਆ, ਮਿਹਨਤ ਆ ਮਿਹਨਤ।
ਬਾਬੇ ਪੈਸੇ ਦੀ ਕਮਾਲ ਹੈ।
ਕਹਿੰਦੇ ਇੱਧਰ ਵੀ ਤਕੜਾ ਹੁੰਦਾ ਗਰਾਊਂਡ ਹੈ।
ਹਾਂ ਅੱਠ ਸੌ ਪਚਵੰਜਾ ਕਹਿੰਦੇ ਕੰਮ ਕਿਹੜਾ ਆ।
ਨਰਸਰੀ ਦੂਸਰਾ ਹੈ, ਤੈਨੂੰ ਪਤਾ ਹੀ ਹੈ। ਤੀਏ ਸਾਲ ਨੂੰ ਕਹੂਗਾ ਵੱਢ ਲਾ ਮੈਨੂੰ।
ਹੁਣ ਤੂੰ ਦੱਸ ਕਿਆ ਕਹਿੰਦਾ ਰੋਟੀ ਧਾਨ?
ਧਾਨ
ਚੁੱਪ ਕਰ ਇੱਕ ਮਿੰਟ ਰੋਜੀ, ਕਿਆ ਕਹਿੰਦਾ ਧਾਨ?
ਧਾਨ ਮੈਂ ਕਿਹਾ ਹੋ ਵੀ ਕੇ ਪਤਾ ਨੀ ਕਿਹੜਾ ਕਿਆ ਕਿਆ ਇਹੋ ਜਿਹਾ ਕਿਆ ਪਾਉਂਦੇ ਆ ਇਹ।
ਲੈ ਅੱਜ ਇਹਨੂੰ ਐ ਵੀ ਦੱਸਦੇ ਪਿੰਡ 'ਚ ਲਾਏ ਨਹੀਂ ਤੇ ਜਾ ਕਿਸੇ ਨੇ
ਆਹੋ, ਜਦੇ ਲਾਏ ਵੇ ਆ।
ਜੱਦਾ ਲੱਗਾ ਹੋਇਆ।
ਜੱਦਾ ਲਾਇਆ ਪਤਾ ਤੈਨੂੰ ਕਿਆ ਪਤਾ।
ਨਹੀਂ ਇਹ ਬੀਜੇ ਹੈ, ਪਤਾ ਨਹੀਂ ਕਿਆ ਚੱਕਰ ਹੈ।
ਲੈ ਮੰਨਣਾ ਇਹਨੇ।
ਇਹ ਬੀਜ ਨਹੀਂ।
ਉਹ ਬੀਜ ਹੈ ਕੁਛ ਨਹੀਂ, ਰੇ ਅਗੇਤੀ ਲੱਗੇ ਵੇ ਆ।
ਅਗੇਤੇ ਲੱਗੇ। ਬਾਸਮਤੀ ਪੂਰੀ ਨੇ ਵੀ ਲਾਈ ਐ।
ਵੀਹ ਦਿਨ ਚ ਰੇ ਪੂਰਾ ਘੱਟ ਆਈਦਾ।
ਰਾਜੂ ਮਾਲ ਕਿੰਨਾ ਕੁ ਪਾਇਆ ਰਾਜੂ?
ਮਾਲ ਬਹੁਤ ਪਾਇਆ।
ਰਾਜੂ ਕਹਿੰਦਾ ਮਾਲ ਦਾ ਪੁੱਛੋ ਨਾ।
ਹਾਂ, ਸਪਰੇ ਹਾਂ ਤਾਂ ਚਾਰ ਕਰ ਲਏ ਇਹਦੇ ਪਰ।
ਸਪਰੇਆਂ ਹੋਰ ਹੋਣੀ
ਨਹੀਂ,
ਤੇਲਾ ਤੁਲਾ।
ਇੱਕ ਅੱਧਾ
ਜੇ ਲੋੜ ਪਾਈ ਤਾਂ ਡੋਡੀ ਦੇ ਹੋਣਗੇ ਸਪਰੇ, ਨਹੀਂ ਤਾਂ ਨਹੀਂ।
ਹੂੰ। ਹੁਣ ਰਾਜੂ ਇਹਨੂੰ ਰੋਡੀ ਨੂੰ ਆਏ ਵੀ ਪੁੱਛ ਲਿਆ, ਕਹਿੰਦਾ ਮੈਂ ਭਲਵਾਨ ਘੁਲਦੇ ਦੇਖ ਕੇ ਆਇਆ, ਕਹਿੰਦਾ ਗਿਰਦੇ ਨਹੀਂ ਹੈਗੇ।
ਅੱਛਾ ਜੀ,
ਮਾਂ ਭਾਈ ਦੇਖ ਲੈ ਘੁਲ ਕੇ ਗਿਰਦੇ ਕਿ ਨਹੀਂ, ਤੂੰ ਜ਼ੋਰ ਵਰਕ ਲੈ।
ਉਹ ਤਾਂ ਆਪੇ ਗਿਰ ਜਾਣਾ ਫਿਰ
ਗਿਰਦਾ ਤਾਂ ਗਿਰਦਾ
ਹਾਂ
ਗਿਰਨਾ।
ਗਿਰਦਾ ਗਿਰਦਾ ਤਾਂ ਹੈਗੀ ਆ, ਜਦ ਟਾਈਮ ਲੱਗਦਾ ਗਿਰਨੇ ਨੂੰ।
ਸਮਝ ਲੱਗੀ।
ਆਹੋ, ਗਰਮੀ ਦਾ ਬਹੁਤ ਆ।
ਗਰਮੀ ਬਹੁਤ ਹੀ ਨਾ।
ਉਹਨੇ ਗਰਮੀ ਕਰਿਆ।
ਰਾਜੂ ਅੱਜ ਰਾਜੂ ਅੱਜ ਸਿੰਗਰ ਲੱਗਿਆ ਪਤਾ ਜੀ ਖਾਨ, ਨਜ਼ਾਰਾ ਲਿਆ ਤਾ ਉਹਨੇ।
ਅੱਛਾ ਜੀ, ਵਾਹ।
ਹੁਣ ਪਹਿਲੀ ਤਰੀਕ ਨੂੰ ਲੱਗਣਾ ਏ, ਹੁਣ ਲੱਗਣਾ
ਤੁਰਦਾ ਕਿਹੜਾ ਉਹ ਸੱਜੀ ਕਿਹੜਾ ਉਹ ਪਤਾ ਯਾਰ
ਭੁੱਲ ਗਿਆ ਯਾਰ ਕਿਹੜਾ ਸਿੰਗਰ ਆ, ਉਹਦਾ ਗੀਤ ਆ ਤਿੰਨ ਸੌ ਦੋ,
ਰੋਡਾ ਜਾਂ ਇਹ ਇਹਦੀ ਕਾ ਉਹ ਆ।
ਕਿਆ ਨਾਮ ਆ, ਬਨਖਾਰ ਰਖੀਲਾ ਕਿਆ ਹੈ,
ਹਾਂ ਹਾਂ, ਪਤਾ ਨੀ ਕੀ ਉਹੀ ਲੱਗਣਾ ਉਹੀ ਲੱਗ ਭੁੱਲ ਕੇ ਦਿਮਾਗ ਨਿਕਲ ਜਾਂਦਾ, ਉਹੀ ਲੱਗਣਾ ਹੈ।
ਉਹੀ ਲੱਗਣਾ। ਫਿਰ ਤੂੰ ਭੁੱਲਦਾ ਕਾਹਦੇ ਆ ਰੋਟੀ? ਹੁਣ ਤੂੰ ਐਂ ਦੱਸ ਵੀ ਇਹਨਾਂ ਮੋਬਰ ਦਾ ਪੀਸ ਹੈਗਾ ਕੋਈ?
ਅੰਡਰ ਇਹਦਾ ਹੋ ਚੱਲੇ ਵਿੱਚ ਵਿੱਚ
ਹਾਂ, ਕਿੰਨੇ ਸਾਲ ਦੇ ਹੋ ਗਏ?
ਹੋ ਗਿਆ ਤਿੰਨ ਸਾਲ ਦੇ ਉਹਨੇ, ਤੀਆ ਸਾਲ।
ਦੋ ਦੋ ਸਾਲ ਲੱਗਿਆ ਇਹਨੂੰ।
ਦੂਆ ਲੱਗਿਆ ਨੇ, ਇੱਕ ਪੂਰਾ ਹੋ ਗਏ। ਦੇਖ ਲੈ ਰਾਜੂ ਹੈ ਤਿੰਨ ਸਾਲ ਦੇ ਦੱਸਦਾ ਏ, ਤਿੰਨ ਨੂੰ ਆ ਕੇ ਦੇਖੀ ਗਏ ਜੇ ਹੁਣ ਇਹ।
ਤੀਹ ਸਾਲ ਨੂੰ ਤਾਂ ਕਹੂਗਾ ਵੱਢ ਲਾ ਮੈਨੂੰ।
ਹਾਂ
ਰਾਜੂ ਤੂੰ ਤਾਂ ਹੁਣ ਵਿੱਚ ਘੁੰਮਦਾ ਰਹਿੰਦਾ ਏ,
ਤੇ ਆ ਠੀਕ ਆ
ਹਾਂਜੀ ਹਾਂਜੀ।
ਵਿੱਚ ਵੀ ਇਹੋ ਜਿਹੀ ਕਮਾੜੇ ਆ।
ਨਹੀਂ, ਵਿੱਚ ਬਰਾਬਰ ਹੀ ਆ।
ਬੂਟੇ ਬਈ ਤਾਂ ਛੇਤੀ ਇਹਦਾ ਰੇ ਰੂ ਪੈਂਦਾ ਨਾ, ਮੁਰਗੀ ਦਾ ਰੇ, ਮੁਰਗੀ ਦਾ ਰੇ ਬਹੁਤ ਪਾਇਆ ਪਾਇਆ ਵਾ ਰਾਜੂ ਨੇ।
ਮੁਰਗੀਆਂ ਨੇ ਕਿੰਨੇ ਪਾਇਆ ਪਾਏ ਨੀ ਉਰੇ?
ਨਹੀਂ ਨਹੀਂ ਨਹੀਂ, ਮੁਰਗੀਆਂ ਦਾ ਨਹੀਂ ਪਾਏ।
ਰਾਜੂ ਪਾਇਆ ਮੁਰਗੀਆਂ ਦੇ? ਐਤਕੀ ਨਹੀਂ ਪਿਆ ਹੈਗਾ। ਡਾਇਆ ਯੂਰੀਆ।
ਜਦ ਉਹ ਜਿਹੜਾ ਮਰਜੀ ਜਿੰਨਾ ਮੈਂ ਪਿਆ ਵਾ ਤਾਂ ਹੈਗਾ ਇਹਦੇ ਚ,
ਡਾਇਆ, ਯੂਰੀਆ, ਜਿੰਕ,
ਇਹਦਾ ਰੇ ਪਿਆ ਵਾ ਤਾਂ ਹੈਗਾ ਮੁਰਗੀ ਦਾ ਇਹਦੇ ਵਿੱਚ, ਤਾਂ ਹੀ ਬੂਟੇ ਹੋਏ ਪਏ ਇਹ ਜੇ।
ਸੁਫਰ।
ਉਹ ਮੁਰਗੀਆਂ ਦੇ ਮੁਰਗੀਆਂ ਕਿੱਥੇ ਦਾ ਪਾਇਆ ਉਰੇ? ਰਾਜੂ ਪਾਇਆ?
ਪਹਿਲਾਂ ਤਾਂ ਪਾਇਆ ਵਾ, ਪਹਿਲਾਂ ਤੋਂ ਤਾਂ ਹੈਗਾ ਜਦ
ਜਿਹੜੇ ਖੇਤ 'ਚ ਮੁਰਗੀਆਂ ਦਾ ਰੇਹ ਪੈ ਗਿਆ, ਉਹ ਖੇਤ 'ਚ ਬੂਟਾ ਨਹੀਂ ਹੁੰਦਾ।
ਰਾਜੂ ਕਿੰਨੇ ਸਾਲ ਹੋ ਗਏ ਮੁਰਗੀਆਂ ਦੇ ਨੂੰ ਪਾਏ?
ਹੂੰ ਇਹ ਖਾਸੇ ਤਿੰਨ ਚਾਰ ਸਾਲ ਹੋ ਗਿਆ।
ਇਹਨੂੰ ਹੋ ਗਏ।
ਫੇਰ ਚਾਰ ਸਾਲ ਪਹਿਲਾਂ ਪਾਇਆ ਦਾ।
ਤੇ ਤਾਂ ਹੀ ਬੂਟੇ ਇਹੋ ਜਿਹੇ ਹੋਏ ਪਏ।
ਨਹੀਂ ਨਹੀਂ, ਮੁਰਗੀਆਂ ਦਾ ਰੇਹ ਜ਼ਿਆਦਾ ਗਰਮ ਹੁੰਦਾ, ਬੂਟੇ ਨੂੰ ਚੱਲਣ ਨਹੀਂ ਦਿੰਦਾ ਉਹ।
ਲੈ ਖਰਾਬ ਕਰਦਾ। ਰਾਜੂ ਆ ਦੋ ਬੂਟੇ ਕਾਰੇ ਸੁੱਕ ਕੇ ਬਿਜਲੀ ਪੈ ਗਈ ਤੀ, ਬਿਜਲੀ ਪੈ ਗਈ ਤੀ ਭਾਈ ਆ ਦੋ ਬੂਟਿਆਂ ਪਰ।
ਹੂੰ, ਲੱਗਦਾ।
ਛਾਂਗਣੇ ਵਾਲੇ ਹੋ ਗਏ ਦੇਖ ਲਾ।
ਲੈ ਛਾਂਗਣੇ ਕਾ ਤੇ ਮਾੜੇ ਰਹਿ ਜੂਗੇ, ਤੇਰੇ ਮੰਗਾ ਲੰਬੇ ਜਿਹੇ ਹੋਣੇ ਫੇ ਮੋਟੇ ਨਹੀਂ ਹੋਣੇ।
ਹਾਂ
ਰਾਜੂ ਆਜੂ ਵੀਹ ਕੁ ਦਿਨ ਚ
ਹਾਂ, ਪ- ਅਗਲੇ ਮਹੀਨੇ ਪੰਦਰਾਂ ਤਰੀਕ ਤੱਕ ਵੱਢ ਦੇਣਾ।
ਮਸ਼ੀਨ ਤੇ ਇੱਕ ਬੰਦਿਆਂ ਤੇ?
ਮਸ਼ੀਨ ਤੇ ਵੱਢਣਾ, ਮਸ਼ੀਨ ਤੇ।
ਹਾਂ, ਬੰਦਾ ਮਹਿੰਗਾ ਪੈਂਦਾ।
ਹੂੰ
ਰਾਜੂ ਨੇ ਬਾਈ ਨਜ਼ਾਰਾ ਲਿਆ ਲਿਆ, ਮੋਟਰ ਪਵਾ ਲਈ ਸਰਦਾਰ ਨੂੰ ਕਹਿ ਕੇ, ਕਮਰੇ ਵੀ ਵਿੱਚ ਦੋ ਪਾ ਲਏ, ਰਹਿਣ ਸਹਿਣ ਨੂੰ ਚੌਵੀ ਘੰਟੇ ਵਾਲਾ ਮਿਲ ਗਿਆ।
ਚੌਵੀ ਘੰਟੇ ਵਾਲਾ ਹਜੇ ਮਿਲਿਆ ਨਹੀਂ, ਫਾਰਮ ਭਰ ਕੇ ਜਮ੍ਹਾਂ ਕਰਾਇਆ ਹੋਇਆ।
ਹੂੰ, ਫੇਰ ਮੌਜ ਹੈ।
ਹਾਂ ਜੀ, ਸਭ ਕੁਝ ਲਾਉਂਗੇ ਨਹੀਂ।
ਪੱਖਾ ਪੁੱਖਾ ਲਾਉਂਗੇ ਕੋਈ ਕਿ ਨਹੀਂ ਅੰਦਰ?
ਪਾਣੀ ਪੀਣੇ।
हाँ, सारा कुछ तैयार है, बस लाइन होने वाले है बिजली बोर्ड।
ਰਾਜੂ ਆਏ ਤਾਂ ਇੱਕ ਫੈਮਿਲੀ ਰਹਿ ਸਕਦੀ ਹੈ ਕਿ ਨਹੀਂ ਜੇ ਲੋੜ ਹੈ, ਪਰ ਰਾਜੂ ਨਾਲ ਪਤਾ ਅੱਡਾ ਹੈਗਾ ਹੁਣ ਉੱਥੇ।
ਹਾਂ ਹਾਂ ਹਾਂ, ਉਰੇ ਤਾਂ ਫਰਸ਼ ਪਾ ਦੇਣਾ ਪੂਰਾ ਸਾਰੇ 'ਚ,
ਅੱਛਾ, ਉਹ ਸਾਰਾ ਗਰਮ ਸਰਦ ਹੋ ਜਾਣਾ।
ਰੋਟੀ ਪਾਣੀ ਨੂੰ ਉੱਥੇ ਚਾਦਰ ਪਾ ਦੇਣਾ ਜੀਰੀ।
ਅੱਛਾ, ਉਹ ਟੀਨਾ ਪਾ ਲੈਣੀ ਆ, ਵਧੀਆ।
ਹਾਂਜੀ।
ਚੱਲ ਨਿੰਮ ਨਾ ਰਾਜੂ ਪੱਟੇ, ਉਹ ਹੈ ਇਹਨੇ ਛਾਵਾਂ ਨਹੀਂ ਬਚਾਉਣਾ।
ਪਾਣੀ ਪੀਣਾ,
ਨਹੀਂ ਨਹੀਂ, ਵੱਢਣਾ ਨਹੀਂ ਇਹਨੂੰ।
ਪਾਣੀ ਪੀਣਾ ਠੰਡਾ ਪਿਆ ਹੈ।
ਰਾਜੂ ਨੇ ਤਾਂ ਬਰਫ ਦੀ ਸਿੱਲੀ ਪਾਈ ਪਈ ਵਿੱਚ।
ਦੇਖ ਲਓ ਕਿਆ ਪਾਇਆ ਹੋਇਆ, ਦੇਖ ਲਓ ਹੁਣ ਪਾਣੀ ਕਿੱਥੇ ਨਿਕਲਦਾ ਇੱਥੇ ਤੇ।
ਹਾਂ, ਠੰਡਾ ਹੈ।
ਹਾਂ, ਉਹ ਉੱਥੇ ਨਿਕਲਦਾ ਪਾਣੀ।
ਹਾਂ, ਕਿਆ ਕਰਤਾ ਰਾਜੂ, ਪਾਈਪ ਲਾਈਨ ਦੱਬਤੀ।
ਹਾਂ, ਇੱਥੇ ਵੀ ਪਾਈਪਲਾਈਨ ਦੱਬਿਆ ਹੋਇਆ, ਉੱਥੇ ਪਾਣੀ ਨਿਕਲਦਾ।
ਕਿੱਥੇ?
ਦੇਖ ਲਓ ਹੁਣ ਤੁਹਾਡੇ ਸਾਹਮਣੇ ਨਿਕਲੂਗਾ। ਇੱਥੇ ਇੱਥੇ ਨਿੰਮ ਦੇ ਡਰੇਨ ਦੇ ਚਲਾਤਾ।
ਹੈਂ, ਆ ਨਿੰਮ ਚ ਲਾਤਾ ਵੀ ਪਾਣੀ ਪੀਊਂਗਾ ਜਿਹੜਾ ਨਿੰਮ ਨੂੰ ਲੱਗੂਗਾ ਕਿ।
ਹਾਂ, ਦੇਖ ਲਓ।
ਇਹ ਤਾਂ ਪੁੰਨ ਵਾਲਾ ਕੰਮ ਖੜਤਾ ਰਾਜੂ।
ਵਧੀਆ ਛਾਵਾਂ ਵਾਸਤੇ ਠੀਕ ਹੈ।
ਹਾਂ ਹਾਂ, ਵਧੀਆ।
ਰੋਜੀ ਹੁਣ ਤੈਨੂੰ ਮੈਂ ਘਰ ਛੱਡ ਗਿਆ ਵਾਂ ਕਿ ਤੁਰ ਕੇ ਚਲੇ ਜਾਊਂਗਾ?
ਘਰ ਸਾਡੇ ਕੋਲ
ਫਿਰ ਠੰਡਾ ਪਾਣੀ ਪਿਲਾਉਂਗਾ ਕਿ ਠੰਡਾ?
ਠੰਡਾ ਪਾਣੀ ਪਿਲਾ ਦਾਂਗੇ ਯਾਰ।
ਇਹ ਠੰਡਾ ਪਾਣੀ ਬਹੁਤ ਆ, ਇੱਕ ਘੰਟਾ ਮੋਟਰ ਚਲਾ ਉਹਨੂੰ ਪਾਣੀ ਜਾਵੇ।
ਟੂਟੀ ਬੰਦ। ਅੱਛਾ, ਉਹਨੂੰ ਛਪਾਉਣ। ਠੀਕ।
ਚਾਹ ਚੂਹ ਪੀ,
ਰਾਜੂ ਇਹ ਪੰਦਰਾਂ ਸੌ ਨੌ ਬਾਈ ਹੈਂ, ਪੰਦਰਾਂ ਨੌ।
पंद्रह सौ नौ।
ਪੰਦਰਾਂ ਸੌ ਨੌ ਆ।
ਛੋਟੇ ਬੂਝੇ ਵਾਲੀ ਬਿਮਾਰੀ ਇਹਨੂੰ ਵੀ ਪੈ ਗਈ ਤੀ।
ਹਾਂਜੀ ਹਾਂਜੀ, ਆਹੀ ਕਿੱਲੇ ਨੂੰ ਪਿਆ ਬਿਮਾਰੀ, ਗਾਂ ਤਾਂ ਠੀਕ ਆ।
ਚਾਹ ਚੂਹ ਪੀਂਦੇ ਆ।
ਹੂੰ, ਚੱਲ ਫੇਰ ਵੀ ਬਹੁਤ ਹੈ, ਉਦਾਂ ਵਧੀਆ ਲੱਗਦਾ ਸਾਰਾ ਖੇਤ ਹਰਿਆ ਭਰਿਆ। ਉਹ ਆ ਜਾ ਚੌਧਰੀ, ਖਾ ਲਾ ਦੋ ਅਮਰੂਦ ਸਾਡੀ ਮੋਟਰ ਪਰ ਵੀ, ਉਹੀ ਨਖਰੇ ਜੇ ਕਰੀ ਜਾਂਦਾ।
ਸਾਡੇ ਅਮਰੂਦ ਤਾਂ ਬਥੇਰੇ ਲੱਗੇ ਹੋਏ ਆ, ਬਹੁਤ ਲੱਗੇ ਹੋਏ ਸਾਡੇ ਘਰਾਂ।
ਹੈਂ, ਕਿੱਥੇ ਲੱਗੇ ਵੇ? ਸ਼ਰਤ ਲਾ ਲੈ ਮੇਰੇ ਕੋਲ,
ਕੀ ਨਹੀਂ ਖਾਦਾ ਖਾਣੇ ਨੂੰ ਕਹਿੰਦਾ ਸ਼ੁਰੂ ਤੋਂ ਹੀ।
ਤੂੰ ਸ਼ਰਤ ਲਾ ਲੈ ਮੇਰੇ ਕੋਲ, ਤੇਰੇ ਘਰ ਅਮਰੂਦ ਲੱਗੇ ਹੋਏ ਕੱਚੇ ਪੱਕੇ ਨਾ ਹੋਏ ਦੇਖ ਲੈ ਫਿਰ।
ਪਰ ਉਹ ਮੈਂ ਦੇਖੇ ਨੀ ਅਮਰੂਦ ਲੱਗਿਆ ਬੂਟਾ।
ਫਿਰ ਤੂੰ ਕਾਹਤੇ ਕਿਹਾ ਝੂਠ ਝੂਠੇ ਵੀ ਸਾਡੇ ਲੱਗੇ ਪਏ?
ਧਿਆਨ ਤਾਂ ਲੱਗੇ ਵੇ ਤਾਂ ਹੁੰਦੇ ਆ ਪਤਾ,
ਫਿਰ ਤੂੰ ਆਏ ਨਾ ਨਾ ਕਿ ਸਾਡੇ ਬਹੁਤ ਲੱਗੇ ਪਏ, ਕਹਿੰਦਾ ਮੈਂ ਬਥੇਰੇ ਖਾ ਲਏ। ਇੰਨਾ ਝੂਠ ਬੋਲਣ ਲੱਗ ਗਿਆ ਬਾਈ ਇਹ। ਮਾਲ ਤਾਂ ਨਹੀਂ ਖਾ ਲਿਆ ਤੜਕੇ ਉੱਠ ਕੇ?
ਲੱਗੇ ਹੋਣਗੇ ਯਾਰ।
ਤੂੰ ਜਿਹੜੀ ਤੈਨੂੰ ਮੈਂ ਗੱਲ ਕਹੀ ਹੈ, ਮਾਲ ਤਾਂ ਨਹੀਂ ਖਾ ਲਿਆ ਉੱਠ ਕੇ?
ਨਾ ਨਾ, ਮਾਰ ਨਹੀਂ ਸਕਦਾ।
ਖਾਦਾ ਵਾ ਲੱਗਦਾ ਅੱਜ, ਲੱਗਦਾ ਰੋਟੀ ਮਾਲ ਖਾਂਦਾ।
ਨਹੀਂ। ਹਾਂ, ਤੁਹਾਡੇ ਉਰੇ ਅਮਰੂਦ ਬਹੁਤ ਲੱਗਦੇ ਆ।
ਅਮਰੂਦ ਵਧੀਆ ਇਹ ਬੂਟਾ ਰੋਟੀ। ਹਾਂ, ਐਂ ਦੱਸ ਪਿਆ ਅੱਜ ਗਰਮੀ ਕਿੰਨੀ ਕੁ ਤੀ?
ਗਰਮੀ ਬਥੇਰੀ ਸੀ।
ਹੂੰ, ਚੋ ਗਏ ਇੱਕ ਵਾਰ ਤਾਂ ਸਾਰੀ ਹੈ।
ਹੂੰ।
ਬਾਕੀ ਭਾਈ ਮੋਟਰ ਪਰ ਆਏ ਪਿੰਡ ਅਮਰੂਦ ਖਾਣ। ਅਮਰੂਦ ਵੀ ਵਿੱਚ ਵਿੱਚ ਬਹੁਤ ਵਧੀਆ ਹੋਏ ਪਿਆ। ਲੈ ਮਿੱਠੇ ਐ। ਹਾਂਜੀ ਹਾਂ, ਮਿੱਠੇ ਅਮਰੂਦ ਆ, ਮਿੱਠੇ। ਤੁਹਾਡੀ ਮਿਲ ਗਿਆ ਕੋਈ ਪੱਕਾ ਹੈ?
ਆਹ ਅਮਰੂਦ ਆ ਇੱਕ ਬਾਈ, ਪਰ ਇਹ ਟੁੱਟਣਾ ਨਹੀਂ ਹੈਗਾ, ਇਹ ਥੋੜਾ ਜਿਹਾ ਦੂਰ ਹੈ, ਇੱਧਰ ਦੀ ਲੱਭਦੇ ਕੋਈ। ਟਰੈਕਟਰ ਮਿਸ ਜਾ ਮਾਰਦਾ, ਇਹ ਤੇਲ ਘੱਟ ਹੁੰਦਾ ਏ, ਫਟ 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 ਜੀ ਕਰਦਾ। ਆਹ ਤੋੜਨ ਦੇ ਅਮਰੂਦ, ਆ ਦੇਖੋ ਬਾਈ, ਹੈ ਗੱਲਬਾਤ। ਥੋੜੀ ਤੂੰ ਐਂ ਦੱਸ ਵੀ ਜਿਹੜੇ ਅਸੀਂ ਮੋਟਰ 'ਤੇ ਕੁਰਸੀਆਂ ਲਿਆਂਦੀ ਤੇ ਇਹਨਾਂ ਦਾ ਫਾਇਦਾ ਹੈਗਾ?
ਹੈਗਾ ਹੈਗਾ ਬਹੁਤ ਹੈਗਾ।
ਹਾਂ ਪੰਜ, ਅੱਜ ਤੇਰੀ ਯਾਦ ਬਹੁਤ ਆਈ ਯਾਰ।
ਤਾਂ ਹੀ ਮਿਲ ਗਿਆ।
ਹਾਂ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਜੀ ਖਾਨ ਦੇਖ ਕੇ ਆਏ ਆ।
ਜੱਗੇ ਬੋਸ ਦਾ ਕੰਮ। ਸਤਿ ਸ਼੍ਰੀ ਅਕਾਲ।
ਅੱਜ ਜੀ ਖਾਨ ਦੇਖ ਕੇ ਆਏ ਅਸੀਂ। ਜੀ ਖਾਨ ਨੇ ਬਾਈ ਬਹੁਤ ਗੱਲਾਂ ਸੁਣਾਈਆਂ।
ਕੋਈ ਨਾ ਬਾਈ, ਅਸੀਂ ਦੱਸਦੇ ਨਹੀਂ ਹੈਗਾ ਕੋਈ ਨਾ।
ਰੋਟੀ ਦੱਸੂਗਾ ਕਿਹੜੀ ਗੱਲ ਸੁਣਾਈ ਆ, ਦੱਸ ਕਿਆ ਕਹਿੰਦਾ ਰਾ ਜੀ ਖਾਨ?
ਹੱਡ ਪਰੇ ਕਿਆ ਵੀ
ਨਾ ਦੱਸ ਯਾਰ, ਆਏ ਨਾ ਕਿ ਯਾਰ ਕਹਿੰਦਾ ਰਾ ਰੰਗ ਕਾਲਾ ਚਿੱਟਾ ਗੋਰਾ ਕੇ ਕਹਿੰਦਾ ਰਾ ਉਹ।
ਕਹਿੰਦਾ ਅਸੀਂ ਪਤਾ ਨੀ ਕਾਹਤੇ ਕਾਲੇ ਆ ਵੀ।
ਹਾਂ
ਕਹਿੰਦਾ ਉਹ ਕੁੜੀ ਵੀ ਆਈ, ਕਹਿੰਦਾ ਇਹ ਦੇਖ ਲੈ ਕਿੰਨੇ ਕਿੰਨੇ ਗੋਰੀ ਆ, ਦੇਖ ਲੈ ਕਹਿੰਦਾ।
ਹਾਂ, ਜੀ ਖਾਨ ਕਹਿੰਦਾ, ਪੰਚ ਕਹਿੰਦਾ ਅਸੀਂ ਪਤਾ ਨਹੀਂ ਕਾਹਤੇ ਇੰਨੇ ਕਾਲੇ ਆ, ਵੀ ਲੋਕ ਪਤਾ ਨਹੀਂ ਕਾਹਤੇ ਇੰਨੇ ਗੋਰੇ ਹੁੰਦੇ ਆ।
ਹੂੰ। ਕਹਿੰਦਾ ਸਾਨੂੰ ਆਪਣਾ ਆਟਾ ਹੀ ਦੇ ਦਿਓ ਇੱਥੇ ਦਾ।
ਪੰਚ ਕਿਆ ਹਾਲ ਆ?
ਕਿੱਥੇ ਆਇਆ ਤਾ?
ਵੀ ਟਾਣੇ ਜਾ ਕੇ ਆਏ ਆ।
ਸਾਰੇ
ਹਾਂ
ਤਾਂ ਜਾਣਾ ਤਾਂ
ਹਾਂ,
ਪਤਾ ਹੀ ਨਹੀਂ ਕਿੱਥੇ ਹੁੰਦਾ ਤੂੰ ਸਵੇਰੇ।
ਉਹ ਮਾਸਟਰ ਮਾਸਟਰ
ਸਕੂਲ ਤਾਂ ਮਰਿਆ ਹਾਰ ਦਾ।
ਸਕੂਲ ਕਿਆ ਪਤਾ,
ਮਾਸਟਰ ਦਾ ਜਾਇਆ ਹੁੰਦਾ।
ਹਾਂ,
ਮਾਸੜ ਵੀ ਕਿਆ ਕਰੂਗਾ, ਸਕੂਲ ਤਾਂ ਗਿਆ ਪਤਾ।
ਸੁਆਹ
ਦੰਦ ਨਾ ਤੜਾ ਦੀ ਪੰਚ, ਅਮਰੂਦ ਸਾਡਾ ਬਹੁਤ ਕਿਹੜਾ ਪੱਥਰ ਨਾਲ ਦਾ।
ਆ ਲੈ ਕੇ ਆਏ ਆ, ਇਹਦੇ ਵਾਸਤੇ ਲਵਾਈ ਮੈਂ।
ਹਾਂ, ਕਿਆ ਕਹਿੰਦਾ ਉਹ
ਦੰਦ ਕਿਹੜੇ ਕਹਿੰਦਾ।
ਇਹ ਵਾਸਤੇ ਲਵਾ ਕੇ।
ਹੂੰ।
ਚਲੋ ਭਾਈ ਕਰੀਏ ਮਨਜ਼ੂਰ, ਅਮਰੂਦ ਇੰਜੋਏ। ਉੱਧਰ ਵੀ ਕੰਮ ਚੱਲਦਾ।